ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ, Sahi shonk channel ਤੇ ਸਵਾਗਤ ਆ ਤੁਹਾਡਾ ਮਿੱਤਰੋ। ਅੱਜ ਤੁਹਾਨੂੰ ਨਾ ਜਰਸੀ ਦੇ ਨਗੀਨੇ ਦਿਖਾਉਣ ਲੱਗੇ ਆ, ਬੜੇ ਚੋਟੀ ਚੋਟੀ ਦੇ ਨਗੀਨੇ ਭਾਲ ਕੇ ਲੈ ਆਏ ਆ ਮਿੱਤਰੋ। ਆਹ ਵੈੜ ਜਿਹੜੀ ਤੁਹਾਡੇ ਸਾਹਮਣੇ ਫਿਰਦੀ ਆ ਨਾ, ਇਹ ਤਾਜੀ ਸੂਈ ਆ ਮਿੱਤਰੋ ਬਿਲਕੁਲ, ਤੇ ਜੇਰ ਵਾਲਾ ਲੜ ਹਲੇ ਲੌਂਕੀ ਜਾਂਦਾ ਮਿੱਤਰੋ। 5-7 ਮਿੰਟ ਹੀ ਹੋਏ ਆ ਸੂਈ ਨੂੰ ਇਹਨੂੰ, ਜੇਰ ਹਲੇ ਪੈਣੀ ਆ। ਤੇ ਮਗਰ ਮਿੱਤਰੋ ਬੱਛੀ ਆ ਇਹਦੇ, ਬਹੁਤ ਟੌਪ ਦੀ ਬੱਛੀ ਆ ਇਹਦੇ ਮਗਰ। ਤੇ ਜਿਹਦੇ ਘਰੇ ਮਿੱਤਰੋ ਜਾਵੜੀ ਨਾ, ਦੁੱਧ ਦੀਆਂ ਨਹਿਰਾਂ ਵਗਾ ਦੂਗੀ। ਤੇ ਲੇਵਾ ਦੇਖ ਕੇ ਦੱਸਦਾ ਮਿੱਤਰੋ, ਡਰਮ ਦੁੱਧ ਦਾ ਹੋਊਗਾ ਲੇਵੇ 'ਚ 40 ਲੀਟਰ ਦੇ ਨੇੜੇ ਆ, ਤੇ ਇਦੂੰ ਪਾਰ ਦੇ ਦੇਵੇ ਤਾਂ ਗੱਲ ਕਿਸਮਤ ਤੇ ਆ ਤੁਹਾਡੀ ਮਿੱਤਰੋ। ਤੇ ਪਹਿਲੇ ਸੂਏ ਹੀ ਸੂਈ ਆ ਬਾਈ ਹੁਣੀ ਕਹਿੰਦੇ ਸੀਗੇ, ਬਹੁਤ ਚੰਗੀ ਵਹਿੜ ਆ ਇਹ। ਤੇ ਮਿੱਤਰੋ ਬਾਈ ਹੁਣਾਂ ਕੋਲੇ ਨਾ ਜਿਆਦੇ ਪਹਿਲਣ ਵਹਿੜਾਂ ਵਾ। ਆਹ ਦੇਖੋ ਮਿੱਤਰੋ ਕਿੰਨੀਆਂ ਚੰਗੀਆਂ ਚੰਗੀਆਂ ਵਹਿੜਾਂ ਖੜੀਆਂ ਇੱਥੇ, ਰੂਹ ਖੁਸ਼ ਹੁੰਦੀ ਆ ਮਿੱਤਰੋ। ਜਿਹੜਾ ਬੰਦਾ ਕਹਿੰਦਾ ਨਾ ਜਰਸੀ ਗਾਂ ਮੈਨੂੰ ਮਿਲਦੀ ਨੀਗੀ, ਤੇ ਆਹ ਧਿਆਨ ਨਾਲ ਵੀਡੀਓ ਦੇਖ ਲਓ। ਤੇ ਜੇ ਕਿਸੇ ਕੋਈ ਬੰਦਾ ਭਾਲਦਾ ਤੇ ਉਹ ਇਹ ਵੀਡੀਓ ਦੇਖੀ ਜਾਂਦਾ, ਤੇ ਮਿੱਤਰੋ ਸ਼ੇਅਰ ਕਰ ਦਿਓ ਉਹ ਬੰਦੇ ਨੂੰ ਵੀ ਆਹ ਚੱਕ ਮਿੱਤਰਾ ਵੀਡੀਓ ਤੈਨੂੰ ਦੇਤੀ ਆ, ਤੇ ਬਾਈ ਹੁਣਾਂ ਨਾਲ ਕਰ ਲਾ ਗੱਲ ਤੇ ਜਰਸੀ ਗਾਵਾਂ ਲੈ ਲਾ ਇਹਨਾਂ ਤੋਂ। ਤੇ ਬਹੁਤ ਚੰਗੀਆਂ ਚੰਗੀਆਂ ਜਰਸੀ ਗਾਵਾਂ ਵਾ। ਆਹ ਦੇਖੋ ਵਹਿੜ, ਰੂਹ ਖੁਸ਼ ਹੁੰਦੀ ਹੈ ਨਾ ਦੇਖ ਕੇ। ਥਣ ਲੇਵਾ ਦੇਖੋ ਜੀ, ਜਮਾ ਫਿਕਸ ਅਡਰ ਦੀ ਆ ਮਿੱਤਰੋ, ਫਿਕਸ ਆ ਜਮਾ। ਤੇ ਹਲੇ ਦਿਨ ਲੈ ਜੂਗੀ ਇਹ, 10-15 ਦਿਨ ਲੈ ਜੂਗੀ। ਤੇ ਲੇਵਾ ਦੇਖੋ ਮਿੱਤਰੋ ਤਿਆਰ ਕਿੰਨਾ ਸੋਹਣਾ ਕੀਤਾ, ਤੇ ਕੱਦ ਕਾਠ ਵੀ ਚੰਗਾ ਵਾ ਪੂਰਾ, ਤੇ ਬਰੀਡ ਵੀ ਇੱਕ ਨੰਬਰ ਆ ਜਮਾ। ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਹੋਏ ਆ ਮਿੱਤਰੋ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ, ਜਿਹਨੂੰ ਮੁੱਠੀ ਵਾਲਾ ਥਣ ਕਹਿ ਦਿੰਦੇ ਆ, ਉਹ ਲੱਗਿਆ ਹੋਇਆ ਵਾ। ਠੀਕ ਹੈ ਨਾ ਜੀ। ਦੇਖੋ ਨਖਰਾ ਦੇਖ ਮਿੱਤਰਾ, ਕਿਉਂ ਪਹਿਲਣ ਵਹਿੜ ਆ ਇਹ। ਤੇ ਕਲਰ ਵੀ ਇਹਦਾ ਬਹੁਤ ਪਿਆਰਾ ਜਿਹਾ ਕਲਰ ਲੱਗਿਆ ਮੈਨੂੰ, ਤੇ ਜੀ ਕਰਦਾ ਵੀ ਦੇਖੀ ਜਾਈਏ ਇਹਨੂੰ, ਇੰਨੀ ਸੋਹਣੀ ਵਹਿੜ ਆ ਮਿੱਤਰੋ। ਗਰਮੀ ਗੁਰਮੀ ਥੋੜੀ ਹੋਈ ਮੰਨਦੀਆਂ ਕਹਿੰਦੇ ਇਹ, ਐਂ ਨਹੀਂ ਵੀ ਗਰਮੀ ਮੰਨਦੀਆਂ ਵਾਂ ਬਾਹਲੀ। ਤੇ ਦੁੱਧ ਇਹਦਾ ਮੱਝ ਨਾਲੋਂ ਵੀ ਕਹਿੰਦੇ ਸੰਘਣਾ ਹੁੰਦਾ ਵਾ, ਜਿਵੇਂ ਮੱਝ ਦਾ ਦੁੱਧ ਆ ਨਾ ਉਦੋਂ ਵੀ ਸੰਘਣਾ ਦੱਸਦੇ ਆ ਜਿਨ੍ਹਾਂ ਦੇ ਘਰੇ ਰੱਖੀਆਂ ਹੋਈਆਂ ਵਾ। ਤੇ ਆਹ ਸੂਈ ਹੋਈ ਵਹਿੜ ਆ, ਇਹ ਚੋਲੀ ਸੀ, ਉਦੋਂ ਬਾਅਦ ਦੀ ਵੀਡੀਓ ਆ ਮਿੱਤਰੋ।
ਜੀ ਕਰਦਾ ਦੇਖੀ ਜਾਈਏ ਇਹਨਾਂ ਨੂੰ, ਇੰਨਾ ਮਨ ਲੱਗਦਾ। ਤੇ ਮੰਡੀ ਦੇ ਵਿੱਚ ਕੋਈ ਕੋਈ ਆਈ ਹੁੰਦੀ ਆ, ਸਾਰੀ ਮੰਡੀ ਦੇ ਵਿੱਚ ਭਾਲਣੀ ਪੈਂਦੀ ਆ। ਬੰਦਾ ਕਹਿੰਦਾ ਜਰਸੀ ਵੈੜ ਭਾਲਣੀ ਆ ਮੈਂ, ਫੇਰ ਕਿਤੇ ਜਾ ਕੇ ਲੱਭਦੀ ਆ। ਤੇ ਤੁਹਾਨੂੰ ਤਾਂ ਮਿੱਤਰੋ ਸੌਖੀ ਵੀ ਲੱਭ ਜਾਣੀ ਆ, ਇਹ ਵੀਡੀਓ ਹੀ ਦੇਖਣੀ ਪੈਣੀ ਆ। ਵੈੜਾਂ ਜਮਾਂ ਇੱਕੋ ਜਿਹੀਆਂ, ਐਂ ਲੱਗਦਾ ਵੇ ਵੀ ਉਹੀ ਵੈੜ ਮੂਹਰੇ ਆਈ ਜਾਂਦੀ ਆ। ਵੱਖੋ ਵੱਖਰੀਆਂ ਵੈੜਾਂ ਦਿਖਾਈ ਜਾਂਦੇ ਆ ਤੁਹਾਨੂੰ, ਕੋਈ ਐਲਤ ਨਹੀਂ ਕਰਦੀਆਂ, ਇਹ ਨਹੀਂ ਆ ਕੋਈ ਧਲਿਆਰਾ ਨਹੀਂ ਪਾਇਆ, ਗਲ ਦੇ ਵਿੱਚ ਪਟਾ ਪਾਇਆ ਹੋਇਆ ਵਾ ਇਹਦੇ। ਤੇ ਮੂੰਹ ਦੇਖੋ ਮਿੱਤਰੋ ਕਿੰਨਾ ਸੋਹਣਾ ਵਾ, ਖੂਬਸੂਰਤੀ ਬਾਹਲੀ ਜ਼ਿਆਦੇ ਆ ਇਹਨਾਂ ਦੀ। ਦੇਖੋ ਮਿੱਤਰੋ, ਵੱਖੋ ਵੱਖਰੇ ਰੰਗ ਹੁੰਦੇ ਆ, ਜਿਵੇਂ ਆ ਇਹਦੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਕਾਲੀਆਂ ਵਾ, ਜਿਵੇਂ ਮੰਨ ਲਓ ਵੀ ਜਰਮਨ ਦੇ ਵਿੱਚ ਰੰਗ ਆ ਜਾਂਦਾ ਵਾ, ਉੱਤੋਂ ਕਾਲਾ ਤੇ ਥੱਲਿਓਂ ਖਾਕੀ ਜਿਹਾ। ਇਹ ਉੱਤੋਂ ਖਾਕੀ ਜੀ ਆ ਤੇ ਲੱਤਾਂ ਇਹਦੀਆਂ ਕਾਲੀਆਂ, ਥੋੜਾ ਜਿਹਾ ਮੂੰਹ ਕਾਲਾ ਇਹਦਾ। ਰੂਹ ਐਂ ਕਰਦੀ ਆ ਵੀ ਝਾਕੀ ਜਾਈਏ ਇਹਦੇ ਲਈ। ਤੇ ਆਹ ਵਹਿੜ ਆ ਗਈ ਮਿੱਤਰੋ, ਇਹ ਵੀ ਸੂਣ ਵਾਲੀ ਆ, ਇਹ ਵੀ ਦਿਨ ਥੋੜੇ ਜਿਹੇ ਹੀ ਲੈਂਦੀ ਆ। ਤੇ ਲੇਵਾ ਲੂਆ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਵਾ। ਮਿੱਤਰੋ ਦੇਖਿਆ ਜਾਵੇ ਤਾਂ ਜਿਹਨੇ ਇੱਧਰ ਰਹਿ ਕੇ ਵੀ ਕੈਨੇਡਾ ਕੈਨੇਡਾ ਨਹੀਂ ਕਰਨਾ, ਇੱਧਰ ਰਹਿ ਕੇ ਵੀ ਕੰਮ ਕਰਨਾ ਨਾ, ਉਹ ਕਰ ਸਕਦਾ ਵਾ, ਬਥੇਰੇ ਕੰਮ ਆ। ਜਿਵੇਂ ਮੰਨ ਲਓ ਵੀ ਹੁਣ ਦੁੱਧ ਦੀਆਂ ਚੀਜ਼ਾਂ ਹੀ ਬਣਦੀਆਂ ਵਾ ਕਿੰਨੀਆਂ, ਹਰੇਕ ਚੀਜ਼ ਦੁੱਧ ਨਾਲ ਬਣਦੀ ਆ। ਤੇ ਊਂ ਤਾਂ ਬੰਦਾ ਕਹਿ ਦਿੰਦਾ ਬਈ ਪਨੀਰ ਪਿਓਰ ਹੋਵੇ, ਪਿਓਰ ਤਾਂ ਮਿੱਤਰੋ ਜਰਸੀ ਰੱਖਣੀ ਪੈਣੀ ਆ, ਫੇਰ ਬਣਾ ਸਕਦੇ ਆ ਤੁਸੀਂ। ਆਹ ਵੈੜ ਦੇਖ ਲਓ ਮਿੱਤਰੋ, ਜਿਹੜਾ ਮਿੱਤਰੋ ਮੁੱਲ ਲੈਂਦਾ ਨਾ ਦੁੱਧ, ਉਹ ਰੱਖ ਲਵੇ। ਇੱਕ ਵੈੜ ਰੱਖ ਲਈ ਤੇ ਸੇਵਾ ਇਹਨਾਂ ਦੀ ਐਂ ਨਹੀਂ ਵੀ ਮੱਝ ਜਿੰਨੀ ਕਰਨੀ ਪੈਣੀ ਆ। ਤੇ ਹੁਣ ਤਾਂ ਗੰਢਾਂ ਜੀਆਂ ਵੀ ਆਉਂਦੀਆਂ ਚਾਰ ਵਾਲੀਆਂ, ਤੇ ਨਾਲ ਉਹ ਨਾਲ ਚਾਰ ਤਾਂ ਜਿਵੇਂ ਲੈ ਆਂਦਾ ਤੇ ਨਾਲ ਲੈ ਆਂਦੀ ਦਾਣੇ ਦੀ ਬੋਰੀ, ਤੇ ਪੱਠੇ ਵੱਢਣ ਦੀ ਲੋੜ ਨਹੀਂ ਮਿੱਤਰੋ। ਗਵਾਂਢੀ ਵੀ ਕਹਿਣਗੇ ਵੀ ਡੋਲੂ ਚੱਕ ਕੇ ਜਾਣੋਂ ਹਟ ਗਿਆ, ਤਾਂ ਕਹ ਬਾਈ ਜਰਸੀ ਗਾਂ ਲਿਆਂਦੀ, ਰਿਸ਼ਤੇਦਾਰ ਵੀ ਪੁੱਛਣਗੇ ਬਈ ਕਿੱਥੋਂ ਲਿਆਂਦੀ ਆ, ਤੇ ਫੇਰ ਨਾਂ ਲੈਣਾ ਬਾਈ ਉੱਥੋਂ ਲੈ ਕੇ ਆਏ ਆ ਅਸੀਂ। ਸਹੀ ਆ ਨਾ ਜੀ? ਤੇ ਨੰਬਰ ਤੁਹਾਨੂੰ ਮਿੱਤਰੋ ਦੇ ਦਿੰਨੇ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਚੀਜ਼ ਨਾਲ ਹੌਸਲਾ ਮਿਲਦਾ ਰਹਿੰਦਾ ਮਿੱਤਰੋ ਨਵੀਆਂ ਨਵੀਆਂ ਵੀਡੀਓ ਪਾਉਣ ਦਾ। ਤੇ ਕਮੈਂਟ ਕਰਕੇ ਵੀ ਦੱਸਿਓ ਮਿੱਤਰੋ ਕਿਹਦੇ ਕਿਹਦੇ ਕੋਲੇ ਇਹ ਰੱਖੀਆਂ ਤੇ ਕਿਹੜਾ ਭਾਲਦਾ, ਤੇ ਉਹ ਬਾਈ ਹੁਣਾਂ ਦਾ ਨੰਬਰ ਉੱਤੇ ਚੱਲੂਗਾ। ਲੁਧਿਆਣਾ ਜ਼ਿਲ੍ਹਾ ਬਾਈ ਹੁਣਾਂ ਦਾ ਤੇ ਜੰਡੀ ਪਿੰਡ ਆ। ਤੇ ਆਹ ਬੱਚੀਆਂ ਦੇਖ ਲਓ ਮਿੱਤਰੋ, ਕਿਉਂ ਲੱਗਦਾ ਨਾ ਮਨ ਵੀ ਝਾਕੀ ਜਾਈਏ।